ਹਾਂਜੀ, ਅੱਜ ਦਾ ਮੇਰਾ ਟੌਪਿਕ europestudyvisa Schengen। Schengen 'ਚ ਕਿੰਨੀਆਂ ਕੰਟਰੀਆਂ, ਸ਼ੈਨਗਨ ਦੀ ਕਿਹੜੀ ਕੰਟਰੀ ਦਾ ਵੀਜ਼ਾ ਆਉਂਦਾ ਐਂਡ ਕਿਵੇਂ ਆਪਾਂ ਜਾ ਸਕਦੇ ਹਾਂ, ਕੀ ਆਪਾਂ ਵਿਦਆਊਟ ਆਈਲੈਟਸ, ਕੀ ਆਪਾਂ ਇਹਦੇ ਨਾਲ ਫੰਡ ਘੱਟ, ਖਰਚਾ ਘੱਟ ਕਿਹੜੀ ਕੰਟਰੀ ਜਾ ਸਕਦੇ ਹਾਂ। ਆਪਣੇ ਕੋਲੇ ਕੰਟਰੀ ਇਸ ਟਾਈਮ ਲਾਤਵੀਆ ਹੈ। ਲਾਤਵੀਆ ਦੀ ਮੈਂ ਬਰੀਫਲੀ ਜਾਣਕਾਰੀ ਇਸ ਵੀਡੀਓ ਵਿੱਚ ਦੱਸੂੰਗਾ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਲੇਟੈਸਟ ਜਿਹੜੇ ਵੀਜ਼ੇ ਇਸ ਇਨਟੇਕ ਦੇ ਆਏ ਆ ਲਾਤਵੀਆ ਦੇ। ਦੂਜੀ ਗੱਲ ਮੈਂ ਦੱਸੂੰਗਾ ਕਿ ਲਾਤਵੀਆ ਦਾ ਕਨਸੈਪਟ ਕੀ ਹੈ ਤੇ ਲਾਤਵੀਆ ਦੇ ਵਿੱਚ ਤੁਹਾਨੂੰ ਕਿਉਂ ਅਪਲਾਈ ਕਰਨਾ ਚਾਹੀਦਾ ਹੈ, ਲਾਤਵੀਆ country ਕਿੱਥੇ ਹੈ। ਲਾਤਵੀਆ ਇੱਕ ਸ਼ੈਨਗਨ ਯੂਰਪ ਦਾ ਪਾਰਟ ਹੈ। ਸ਼ੈਨਗਨ ਦੇ ਵਿੱਚ 29 ਕੰਟਰੀਆਂ ਆਉਂਦੀਆਂ, ਇਹ ਤੁਹਾਨੂੰ ਗੱਲ ਕਲੀਅਰ ਹੋਊਗੀ। ਪਹਿਲਾਂ 26 ਕੰਟਰੀਆਂ ਸੀ, ਹੁਣ ਕਰੋਸ਼ੀਆ, ਬਲਗਾਰੀਆ ਜਾਂ ਰੋਮਾਨੀਆ, ਇਹ ਤਿੰਨ ਕੰਟਰੀਆਂ ਦੇ ਵਿੱਚ ਇਹਦੇ ਐਡ ਹੋ ਗਈਆਂ। ਲਾਤਵੀਆ ਦੇ ਵਿੱਚ ਤੁਹਾਨੂੰ ਕਿਉਂ ਅਪਲਾਈ ਕਰਨਾ ਚਾਹੀਦਾ ਹੈ? ਕਿਉਂਕਿ ਲਾਤਵੀਆ ਦੀ ਟਿਊਸ਼ਨ ਫੀਸ ਜਿਹੜੀ ਆਉਂਦੀ ਹੈ ਉਹ 2.5 ਲੱਖ, 2.5 ਲੱਖ ਨਹੀਂ ਆਉਂਦੀ, 2,80,000 ਤੋਂ ਲੈ ਕੇ 4 ਲੱਖ, 5 ਲੱਖ, ਭਰਨ ਨੂੰ ਜਿੰਨੀ ਮਰਜ਼ੀ ਭਰ ਦੋ, ਉਹ ਤਾਂ ਆਪਣੇ ਕੋਰਸ ਤੇ ਡਿਪੈਂਡ ਤੇ ਆ ਗਿਆ। ਪਰ 2,80,000 ਤੋਂ ਟਿਊਸ਼ਨ ਫੀਸ ਤੁਹਾਡੀ ਸਟਾਰਟ ਹੋ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ 1 ਸਾਲ ਦੀ ਸਟੱਡੀ ਕਰ ਸਕਦੇ ਹੋ। ਕਈ ਵਾਰੀ ਆਪਣੇ ਦਿਮਾਗ ਦੇ ਵਿੱਚ ਹੁੰਦਾ ਹੈ, ਮੈਂ ਇਟਲੀ ਜਾਣਾ ਹੈ, ਮੈਂ ਫਰਾਂਸ ਜਾਣਾ ਹੈ, ਮੈਂ ਕਿਤੇ ਜਾਣਾ ਹੈ, ਮੈਂ ਹੋਰ ਜਾਣਾ ਹੈ। ਸੋ ਉਹਨਾਂ ਵਿੱਚ ਵੀ, ਉਹਨਾਂ ਦੇ ਲਈ ਵੀ ਲਾਤਵੀਆ country ਬੈਸਟ ਹੈ, ਕਿਉਂਕਿ ਤੁਸੀਂ ਸ਼ੈਨਗਨ ਦੇ ਵਿੱਚ ਐਂਟਰ ਹੋਗੇ। ਮੈਂ ਇਹ ਗੱਲ ਨਹੀਂ ਕਹਿੰਦਾ ਕਿ ਤੁਸੀਂ ਪੜ੍ਹੋ ਚਾਹੇ ਨਾ ਪੜ੍ਹੋ, ਪਰ ਮੇਰਾ ਇੱਕ ਪੁਆਇੰਟ ਹੈ ਕਿ ਤੁਸੀਂ ਸ਼ੈਨਗਨ 'ਚ ਐਂਟਰ ਹੋਗੇ, ਫਿਰ ਤੁਸੀਂ ਹੋਰਾਂ ਕੰਟਰੀਆਂ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਜਾਣਾ ਮੁਸ਼ਕਲ ਨਹੀਂ ਹੈ। ਹੁਣ 2,80,000 ਰੁਪਿਆ ਟਿਊਸ਼ਨ ਫੀਸ ਆਉਂਦੀ ਹੈ। ਪਹਿਲਾ ਪੁਆਇੰਟ ਕੀ ਹੈ ਕਿ ਅਪਲਾਈ ਕਰਨਾ ਚਾਹੀਦਾ ਕਿ ਨਹੀਂ ਅਪਲਾਈ ਕਰਨਾ ਚਾਹੀਦਾ। ਜੇ ਤੁਹਾਡੀ 5, 5.5 ਬੈਂਡ ਵਾਲੀ ਇੰਗਲਿਸ਼ ਤੁਹਾਡੀ ਹੈਗੀ ਹੈ, ਤੁਸੀਂ ਇੰਗਲਿਸ਼ ਦੇ ਵਿੱਚ ਗੱਲਬਾਤ ਕਰ ਸਕਦੇ ਹੋ, ਨੋਰਮਲ ਤੁਹਾਡੀ ਇੰਗਲਿਸ਼ ਹੈਗੀ ਹੈ, ਫਿਰ ਤੁਸੀਂ ਇਸ ਯੂਨੀਵਰਸਿਟੀ ਵਿੱਚ ਅਪਲਾਈ ਕਰ ਸਕਦੇ ਹੋ। ਇਹਦੇ ਨਾਲ ਤਿਆਰੀ ਅਸੀਂ ਕਰਵਾਵਾਂਗੇ, ਪਰ ਤਿਆਰੀ ਦਾ ਮਤਲਬ ਇਹ ਨਹੀਂ ਕਿ ਸਾਰੀ ਨਿਰੀ ਪੂਰੀ ਸਾਡੇ ਤੇ ਗੱਲ ਸਿੱਟਤੀ ਕਿ ਤੁਸੀਂ ਤਿਆਰੀ ਕਰਵਾਓ। ਅਸੀਂ ਇੱਕ ਹਿੰਟ ਦੇਣਾ ਹੈ, ਤਿਆਰੀ ਕਰਾਉਣੀ ਹੈ, ਕਰਨੀ ਤੁਸੀਂ ਹੈ। ਦੂਜੀ ਚੀਜ਼ ਇਹ ਹੈ, ਯੂਨੀਵਰਸਿਟੀਆਂ ਇਹਦੇ ਵਿੱਚ ਤਿੰਨ ਚਾਰ ਹੈਗੀਆਂ, ਜਿਵੇਂ ਕਿ ਰੀਗਾ ਟੈਕਨੀਕਲ ਯੂਨੀਵਰਸਿਟੀ, ਜਿਹੜਾ ਕੋਈ ਇੰਟੈਲੀਜੈਂਟ ਬੱਚਾ ਹੈ, ਜਿਹਨੇ ਕੋਈ ਬੀਟੈਕ ਕਰਨੀ ਹੈ ਜਾਂ ਜਿਹਦੀ ਵਾਕਈ ਹੀ 6 ਬੈਂਡ ਵਾਲੀ ਇੰਗਲਿਸ਼ ਹੈਗੀ ਹੈ, ਉਹਨਾਂ ਦਾ ਰੀਗਾ ਟੈਕਨੀਕਲ ਦੇ ਵਿੱਚ ਅਪਲਾਈ ਕਰਾਂਗੇ। ਜਿਨ੍ਹਾਂ ਨੇ ਬੀਟੈਕ ਕਰਨੀ।